ਪੀਆਰਟੀਸੀ ਦੇ ਮੁਲਾਜ਼ਮਾਂ ਵੱਲੋਂ ਸਮਾਣਾ ਪਾਤੜਾਂ ਸੜਕ ਤੇ ਆਵਾਜਾਈ ਠੱਪ ਕੀਤੀ ਗਈ ਹੈ। ਮਾਮਲਾ ਕੁਛ ਇਹ ਹੈ ਕਿ ਕੁਝ ਦਿਨ ਪਹਿਲਾਂ ਪੀਆਰਟੀਸੀ ਦਾ ਡਰਾਈਵਰ ਚੰਡੀਗੜ੍ਹ ਜਾ ਰਿਹਾ ਸੀ ਤਾਂ ਉਸ ਦਾ ਰਸਤੇ ਵਿੱਚ ਕਿਸੇ ਕੈਂਟਰ ਚਾਲਕ ਨਾਲ ਵਿਵਾਦ ਹੋਇਆ। ਉਹਦੇ ਬਾਅਦ ਉਸ ਨੂੰ ਸੱਟਾਂ ਮਾਰੀ ਗਈਆਂ, ਉਹ ਹਸਪਤਾਲ 'ਚ ਜ਼ੇਰੇ ਇਲਾਜ ਹੈ। ਇਹ ਜਿਹੜੇ ਕੰਡਕਟਰ ਹੈ ਪੀਆਰਟੀਸੀ ਦਾ, ਇਸ ਦਾ ਕਹਿਣਾ ਹੈ ਕਿ ਪੁਲਿਸ ਨੂੰ ਸ਼ਿਕਾਇਤ ਦਰਜ ਕਰਾਈ ਗਈ ਹੈ, ਪੁਲਿਸ ਨੇ ਮੁਕੱਦਮਾ ਦਰਜ ਕਰ ਲਿਆ, ਲੇਕਿਨ ਇਹਨਾਂ ਦਾ ਕਹਿਣਾ ਹੈ ਪੀਆਰਟੀਸੀ ਮੁਲਾਜ਼ਮਾਂ ਦਾ ਕਿ ਪੁਲਿਸ ਨੇ ਅਜੇ ਉਹਨਾਂ ਕੋਈ ਸਖਤ ਕਾਰਵਾਈ ਨਹੀਂ ਕੀਤੀ, ਬਲਕਿ ਸਾਨੂੰ ਧਮਕੀ ਦਿੱਤੀ ਜਾ ਰਹੀ ਹੈ ਉਹਨਾਂ ਲੋਕਾਂ ਵੱਲੋਂ। ਹੁਣ ਕਦੋਂ ਪ੍ਰਸ਼ਾਸਨ ਜਾਂ ਪੁਲਿਸ ਦੇ ਅਧਿਕਾਰੀ ਇਸ ਮਾਮਲੇ ਨੂੰ ਕਿਸ ਤਰ੍ਹਾਂ ਨਜਿੱਠਦੇ ਹੈ, ਇਹ ਆਉਣ ਵਾਲਾ ਸਮਾਂ ਦੱਸੇਗਾ। ਲੇਕਿਨ ਇਸ ਸਮੇਂ ਪਟਿਆਲਾ ਤੋਂ ਹਿਸਾਰ ਜਾਣ ਵਾਲੀ ਸੜਕ ਤੇ ਆਵਾਜਾਈ ਠੱਪ ਹੈ, ਲੋਕ ਪਰੇਸ਼ਾਨ ਹੋ ਰਹੇ ਹਨ। ਗੱਲਬਾਤ ਕਰਦੇ ਹਾਂ।
ਮੇਰਾ ਨਾਮ ਦਿਲਬਾਗ ਸਿੰਘ ਹੈ ਜੀ।
ਹਾਂ ਦਿਲਬਾਗ ਸਿੰਘ ਜੀ, ਕਿਹੜੇ ਰੂਟ, ਕਿੰਨੇ ਤਰੀਕ ਦੀ ਗੱਲ ਹੈ, ਤੁਸੀਂ ਜਾ ਰਹੇ ਕਿਹੜੇ ਰੂਟ ਤੇ?
ਸੋਮਵਾਰ ਦੀ ਗੱਲ ਹੈ ਜੀ, ਅਸੀਂ ਸਮਾਣੇ ਤੋਂ ਡਿਊਟੀ ਸਟਾਰਟ ਕਰਕੇ ਚੰਡੀਗੜ੍ਹ ਜਾ ਰਹੇ ਸੀਗੇ ਜੀ।
ਹੂੰ
ਸਮਾਣੇ ਫਤਿਹਪੁਰ ਵਾਲੇ ਟੋਲ 'ਤੇ ਜੀ ਟਰੱਕ ਵਾਲੇ ਨਾਲ ਮਾਮੂਲੀ ਬਹਿਸ ਹੋਈ ਹੈ ਜੀ।
ਹੂੰ
ਉਸ ਤੋਂ ਬਾਅਦ ਉਹਨੇ ਜਦੋਂ ਮੈਂ ਅਗਲੇ ਦਿਨ ਡਿਊਟੀ ਖਤਮ ਕਰਕੇ ਸਮਾਣੇ ਤੋਂ ਘਰ ਜਾ ਰਿਹਾ ਸੀਗਾ ਤਾਂ ਉਹਨਾਂ ਨੇ ਸਮਾਣੇ ਤੋਂ ਮੇਰਾ ਪਿੱਛਾ ਕਰਿਆ ਜੀ। ਰਸਤੇ ਦੇ ਵਿੱਚ ਉਹਨਾਂ ਨੇ ਮੁੰਡੇ ਖੜ੍ਹਾਏ ਹੋਏ ਸੀਗੇ ਅਤੇ ਮੇਰੇ ਪਿੱਛੇ ਵੀ ਮੁੰਡੇ ਲਾਏ ਹੋਏ ਸੀ। ਉਹਨਾਂ ਨੇ ਮੈਨੂੰ ਰਸਤੇ ਦੇ ਵਿੱਚ ਘੇਰ ਕੇ ਮੇਰੇ ਨਾਲ ਕੁੱਟਮਾਰ ਕਰੀ ਆ ਅਤੇ ਮੇਰਾ ਸਮਾਨ ਵੀ ਖੋਹਿਆ ਜੀ।
ਕੀ ਕੋਈ ਕੀ ਕੋਈ ਪੈਸੇ ਵੀ ਲਏ, ਕੋਈ ਮਸ਼ੀਨ ਵੀ ਲੈ ਗਏ ਕੋਈ?
ਮੇਰਾ ਮੇਰਾ ਬੈਗ ਕਨੈਕਟਰੀ ਬੈਗ ਸੀਗਾ ਅਤੇ ਮੇਰਾ ਉਹਦੇ ਵਿੱਚ ਮਸ਼ੀਨ ਆ, ਮੇਰਾ ਬਕਸਾ ਵੀ ਆ ਅਤੇ ਮੇਰੇ ਦੋ ਫੋਨ ਹੈਗੇ, ਮੇਰਾ ਹੋਰ ਪਰਸਨਲ ਸਮਾਨ ਵੀ ਆ ਅਤੇ ਵੀ ਕਨੈਕਟ ਬੇਸ 'ਤੇ ਜੀ।
ਤੁਸੀਂ ਰੈਗੂਲਰ ਹੋ ਕੰਟੈਕਟ ਵਾਲੇ? ਕੰਟੈਕਟ ਬਸ ਦੇ ਬੰਦੇ ਤੁਹਾਡੇ।
ਹਾਂਜੀ। ਪੁਲਿਸ ਕੋਈ ਕਾਰਵਾਈ ਕਾਰਵਾਈ ਨਹੀਂ ਕਰ ਰਹੀ। ਤਿੰਨ ਤਿੰਨ ਦਿਨ ਹੋ ਗਏ ਜੀ ਉਹਨਾਂ ਨੂੰ ਫਰਾਰ ਹੋਇਆ ਨੂੰ ਮੁੰਡੇ, ਅਤੇ ਉਹ ਫੋਨ ਕਰਕੇ ਹੁਣ ਵੀ ਸਾਨੂੰ ਧਮਕੀਆਂ ਦੇ ਰਿਹਾ ਜੀ।
ਠੀਕ ਠੀਕ।
ਹਾਂਜੀ, ਮੇਰਾ ਨਾਮ ਰਣਜੀਤ ਸਿੰਘ ਹੈ ਜੀ। ਮੈਂ ਹਾਂਜੀ, ਇਹ ਸਰ ਤੇਰਾਂ ਤਰੀਕ ਨੂੰ ਸਾਡੀ ਗੱਡੀ ਸਮਾਣੇ ਤੋਂ ਪਟਿਆਲੇ ਲਈ ਚੱਲੀ ਸੀ ਤੇ ਸਾਡੇ ਡਰਾਈਵਰ ਕੰਡਕਟਰ ਰੂਟ ਤੇ ਜਾਂਦੇ ਤਾਂ ਮੂਹਰੇ ਇੱਕ ਕੈਂਟਰ ਵਾਲਾ ਸੀਗਾ ਜੀ ਇੱਥੋਂ, ਤੇ ਉਹ ਕੈਂਟਰ ਵਾਲੇ ਨੇ ਇਹਨਾਂ ਨੂੰ ਸਾਈਡ ਦੱਬਤੀ। ਮੂਹਰੇ ਟਰਾਲਾ ਸੀਗਾ, ਗੱਡੀ ਜਦੋਂ ਉਹਨੂੰ ਪਾਸ ਕਰਨ ਲੱਗੀ ਤਾਂ ਉਹਨੇ ਇੱਕਦਮ ਗੱਡੀ ਦੇ ਮੂਹਰੇ ਕਰਤੀ। ਤਾਂ ਇਹਨਾਂ ਨੇ ਚਲੋ ਉਹਨੂੰ ਅ, ਬਰਾਬਰ ਲਾ ਕੇ ਗੱਡੀ ਸਮਝਾਇਆ ਵੀ ਭਾਈ ਤੂੰ ਨਜਾਇਜ਼ ਕੱਟ ਮਾਰਿਆ, ਵੀ ਡਰਾਈਵਰ ਬੰਦਾ ਤੂੰ ਦੇਖ ਕੇ ਚਲਾ। ਤਾਂ ਉਹਨੇ ਜਿਹੜਾ ਮਤਲਬ ਇਹਨਾਂ ਨਾਲ ਗਾਲੀ ਗਲੋਚ ਕੀਤੀ ਤੇ ਆਪਸੀ ਚਲੋ ਤਕਰਾਰ ਹੋ ਗਈ ਡਰਾਈਵਰ ਕਨੈਕਟਰ ਦੀ।
ਕੈਂਟਰ ਵਾਲੇ ਕੈਂਟਰ ਵਾਲੇ ਨੇ, ਡਰਾਈਵਰ ਕੰਡਕਟਰ ਪੀਆਰਟੀਸੀ ਨਾਲ
ਹਾਂਜੀ, ਕੈਂਟਰ ਵਾਲੇ ਨੇ ਤੇ ਹਾਂਜੀ ਉਹ ਵੀ ਦੋ ਤਿੰਨ ਜਾਣੇ ਸੀਗੇ ਤੇ ਦੋ ਜਾਣੇ ਇਹ ਡਰਾਈਵਰ ਕਨੈਕਟਰ ਇਹ ਸੀਗੇ। ਚਲੋ ਇਹਨਾਂ ਦੀ ਤਕਰਾਰਬਾਜ਼ੀ ਹੋ ਗਈ ਆਪਸ ਚ, ਉੱਥੋਂ ਚਲੋ ਇਹ ਚੱਲ ਪਏ। ਨਾਲ ਸਵਾਰੀਆਂ ਨੇ ਵੀ ਉਹਨੂੰ ਸਮਝਾਇਆ, ਕੋਈ ਜ਼ਿਆਦਾ ਕੁੱਟਮਾਰ ਕੋਈ ਇਹੋ ਜਿਹੀ ਗੱਲਬਾਤ ਉੱਤੇ ਹੋਈ ਨਹੀਂ। ਉਸ ਤੋਂ ਬਾਅਦ ਇਹਨਾਂ ਨੇ ਉੱਥੋਂ ਅੱਗੇ ਜਿਹੜਾ ਸਟਾਪੇਜ ਆਉਣਾ ਸੀ, ਉੱਥੋਂ ਸਵਾਰੀ ਚੜ੍ਹਾ ਕੇ ਗੱਡੀ ਤੋਰੀ ਤਾਂ ਉਹ ਜਿਹੜਾ ਕੈਂਟਰ ਸੀਗਾ ਇਹਨਾਂ ਨੂੰ ਪਾਸ ਕਰਕੇ ਅੱਗੇ ਜਾ ਕੇ ਫੇਰ ਕੱਟ ਲੱਗ ਗਿਆ ਮਾਰਨ। ਮਤਲਬ ਜਿਹੜੇ ਉਹ ਬਦਮਾਸ਼ੀ ਕਰਦੇ ਸੀਗੇ ਡ- ਜਿਹੜੇ ਅ, ਕੈਂਟਰ ਦੇ ਵਿੱਚ ਡਰਾਈਵਰ ਸੀਗੇ।
ਜੀ।
ਉਸ ਤੋਂ ਬਾਅਦ ਇਹਨਾਂ ਨੇ ਜਿਹੜਾ ਖਹਿਬਾਜੀ ਦੇ ਵਿੱਚ ਕਨੈਕਟਰ ਆਪਣਾ ਇੱਧਰ ਸਮਾਣੇ ਦੇ ਨਾਲ ਦੇ ਅ, ਗੁਰਦਿਆਲਪੁਰੇ ਦਾ ਲੋਕਲ ਹੀ ਰਹਿਣ ਵਾਲਾ, ਇਹਨਾਂ ਨੇ ਉਹ ਪਿੰਡ ਦੇ ਅ, ਕੋਈ ਇਹਨਾਂ ਦਾ ਅ, ਸੀਗਾ ਨਾਲ ਦਾ ਅ, ਟਰੱਕ ਡਰਾਈਵਰਾਂ ਦੇ।
ਮਤਲਬ ਸ਼ਿਕਾਇਤ ਪੁਲਿਸ ਨੂੰ?
ਹਾਂਜੀ, ਇਹਨਾਂ ਨੇ ਨਹੀਂ ਨਹੀਂ ਉਸ ਤੋਂ ਬਾਅਦ ਸਾਡੇ ਵੱਲੋਂ ਕੋਈ ਸ਼ਿਕਾਇਤ ਨਹੀਂ ਸੀ ਫਿਲਹਾਲ, ਪਰ ਉਹ ਜਿਹੜਾ ਕੰਡਕਟਰ ਜਦੋਂ ਘਰ ਜਾ ਰਿਹਾ ਸੀ, ਇਹਨਾਂ ਨੇ ਆਪਣੇ ਗੁੰਡੇ ਇਕੱਠੇ ਕਰਕੇ ਟਰੱਕ ਡਰਾਈਵਰ ਨੇ, ਹਾਂਜੀ, ਪੀਆਰਟੀਸੀ ਕੰਡਕਟਰ ਦੀ ਕੁੱਟਮਾਰ ਕੀਤੀ।
ਪੀਆਰਟੀਸੀ ਕੰਡਕਟਰ? ਕੀ ਨਾਮ ਹੈ?
ਅਠਾਰਾਂ ਅ, ਦਿਲਬਾਗ ਸਿੰਘ ਜੀ।
ਉਹ ਕਿਹੜੇ ਪਿੰਡ ਦਾ ਹੈ?
ਚੰਡੀਗੜ੍ਹ ਡਿਪੂ 'ਚ ਡਿਊਟੀ ਕਰਦਾ ਜੀ, ਗੁਰਦਿਆਲਪੁਰਾ ਪਿੰਡ ਆ ਜੀ, ਆ ਸਮਾਣੇ ਦੇ ਨਾਲ ਹੀ।
ਫਿਰ ਕੀ ਹੋਇਆ ਉਹਦੇ ਨਾਲ?
ਹਾਂਜੀ, ਇਹਨਾਂ ਨੇ ਕੁੱਟਮਾਰ ਕੀਤੀ ਕਿਰਪਾਨਾਂ ਨਾਲ, ਡਾਂਗਾਂ ਨਾਲ। ਮੁੰਡੇ ਦੇ ਇੱਥੇ ਨੀਲ ਪਏ ਆ, ਹਸਪੀਟਲ 'ਚ ਐਡਮਿਟ ਆ ਜੀ ਉਹ ਸਿਵਲ ਹਸਪੀਟਲ ਸਮਾਣੇ। ਉਸ ਤੋਂ ਬਾਅਦ ਅਸੀਂ ਚਲੋ ਕੰਪਲੇਂਟ ਕੀਤੀ, ਪੁਲਿਸ ਕੰਪਲੇਂਟ ਕਰਕੇ ਅਸੀਂ ਉਦੋਂ ਦੇ ਚਾਰ ਦਿਨ ਹੋ ਗਏ ਜੀ, ਕਾਰਵਾਈ ਦੀ ਮੰਗ ਕਰੀ ਜਾਂਦੇ ਆ। ਇਹਨਾਂ ਨੇ ਇੱਕ ਜਿਹੜੀਆਂ ਸਿੰਪਲ ਜੀਆਂ ਧਾਰਾਵਾਂ ਲਾ ਕੇ ਉਹਦੇ ਇੱਕ ਕਾਰਵਾਈ ਕਰਕੇ ਜਿਹੜਾ ਸਾਨੂੰ ਟਾਲ ਮਟੋਲ ਕਰੀ ਜਾਂਦੇ ਆ।
ਹੁਣ ਇਹ ਜਾਮ ਕਿੱਥੇ ਲਾਣਾ, ਕਿੰਨੇ ਟਾਈਮ ਖੜੇ ਹੋਏ?
ਹਾਂਜੀ, ਅਸੀਂ ਕਾਰਵਾਈ ਦੀ ਮੰਗ ਕਰ ਰਹੇ ਹਾਂ ਜੀ, ਜਿਹੜੀ ਬਣਦੀ ਧਾਰਾ ਤਿੰਨ ਸੌ ਸੱਤ ਇਰਾਦਾ ਕਤਲ ਦੀ, ਅਠਾਰਾਂ ਵੀਹ ਜਣੇ ਉਹਨੂੰ ਮਾਰਨ ਲਈ ਪਏ ਆ ਤੇ ਜਿਹੜਾ ਕੈਸ਼, ਸਰਕਾਰੀ ਕੈਸ਼ ਉਹਦਾ ਖੋਹ ਕੇ ਲੈ ਕੇ ਗਏ, ਲੁੱਟ ਖੋਹ ਦੀ ਜਿਹੜੀ ਤਿੰਨ ਸੌ ਉਨਾਸੀ ਵੀਹ ਧਾਰਾ ਬਣਦੀ ਹੈ ਜੀ, ਉਹ ਧਾਰਾ ਲਾਈ ਜਾਵੇ ਤੇ ਬੰਦੇ ਅਰੈਸਟ ਕੀਤੇ ਜਾਣ।
ਠੀਕ ਹੈ।
ਇਹਨਾਂ ਮਤਲਬ ਸਰ, ਇਹਨਾਂ ਦੀ ਨਾ ਥੋੜ੍ਹੇ ਪਰਸੋਂ ਚੌਥੇ ਲੜਾਈ ਹੋਈ ਸੀ ਆਪਣੇ ਜੇ ਕਿਤੇ ਪਹਿਲਾਂ ਵੀ ਇਹ ਕਿਤੇ ਵੈਸੇ ਹਨ, ਉਹ ਟਰੱਕ ਡਰਾਈਵਰ ਨੇ ਬੱਸ ਡਰਾਈਵਰ ਕਨੈਕਟਰ ਨਾਲ ਕੋਈ ਪਹਿਲਾਂ ਤਾਂ ਵੀ ਦੱਸਦਾ, ਸਾਨੂੰ ਪਤਾ ਲੱਗਿਆ ਵੀ ਪਹਿਲਾਂ ਵੀ ਇਹਨਾਂ ਦਾ ਕੋਈ ਝਗੜਾ ਝਗੜਾ ਹੋਇਆ ਸੀ ਕਿਤੇ। ਉਸ ਦੀ ਬਹਿਸ ਦੇ ਵਿੱਚ ਇਹਨਾਂ ਜਿਹੜੇ ਟਰੱਕ ਡਰਾਈਵਰ ਕਨੈਕਟਰ ਨੇ, ਦੋ ਮੁੰਡੇ ਫਤਿਹਪੁਰ ਦੇ ਨੇ, ਇੱਕ ਇਹਨਾਂ ਦੇ ਪਿੰਡ ਦਾ ਕਨੈਕਟਰ, ਜਿਹੜੇ ਪਿੰਡ ਦਾ ਗੁਰਦਿਆਲਪੁਰ ਦਾ ਕਨੈਕਟਰ, ਉਸ ਪਿੰਡ ਦਾ ਮੁੰਡਾ ਹੈ। ਆਪੇ 'ਚ ਨੇੜੇ ਤੇੜੇ ਦੇ ਵੀ ਇਹ ਸ਼ਰੀਕੇ ਦੇ ਵਿੱਚ ਵੀ ਨੇ, ਜਿਨ੍ਹਾਂ ਨੇ ਆਣ ਕੇ ਆਰ ਕੇ ਇਹਨਾਂ ਦੀ ਧਨੇਠੇ ਮੋੜ ਤੇ ਆਣ ਕੇ ਇਹਨਾਂ ਨੂੰ ਘੇਰ ਕੇ ਕੁੱਟਿਆ ਤੇ ਉਹ ਕੁੱਟਣ ਤੇ ਜੇ ਦਾਖਲ ਹਸਪੀਟਲ ਆਏ ਤੇ ਬਿਆਨ ਲਿਖ ਕੇ ਤੇ ਜਿਹੜਾ ਮੁਕੱਦਮਾ ਤਿੰਨ ਸੌ ਇਕਤਾਲੀ ਤੇਈ ਦਾ ਇੱਕ ਸੌ ਅਠਤਾਲੀ ਉਣੰਜਾ ਦਾ ਜਿਹੜੇ ਅਣਪਛਾਤੇ ਦਿੱਤਾ ਹੋਇਆ, ਜਿਹੜੀ ਦੋਸ਼ੀਆਂ ਦੀ ਭਾਲ ਜਾਰੀ ਹੈ, ਮੁਕੱਦਮਾ ਦਰਜ ਹੈ।
ਇਹ ਕਹਿੰਦੇ ਵੀ ਜਾਨਲੇਵਾ ਹਮਲਾ ਹੋਇਆ, ਕੋਈ ਇਸ ਤਰ੍ਹਾਂ ਗੱਲ ਕਰ ਰਹੇ ਹੈ।
ਜਾਨਲੇਵਾ ਹਮਲਾ ਹੁੰਦਾ ਤਾਂ ਸੱਟ ਮਾਰਦੇ ਉਹਦੇ। ਬਾਕੀ ਰਹਿੰਦੀ ਕਾਰਵਾਈ ਇਹਨਾਂ ਨੂੰ ਕਹਿ ਵੀ ਜੋ ਵੀ ਸਾਨੂੰ ਡਾਕਟਰਾਂ ਵੱਲੋਂ ਜਿਹੜੀ ਰਿਪੋਰਟ ਆਏਗੀ, ਉਹਦੇ ਹਿਸਾਬ ਨਾਲ ਅਸੀਂ ਜੁਰਮ ਚ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.